ਸਾਰੇ ਆਪਦੇ ਸਮਰਥਕਾਂ ਨੂੰ ਇਕੱਠੇ ਕਰਕੇ ਜਿਸ ਜਿਹਦੇ ਵੀ ਨਾਲ ਮਰਜ਼ੀ ਧੱਕਾ ਹੋਵੇ, ਉਹਦੀ ਆਵਾਜ਼ ਬਣਨਾ
ਬਾਬੂ, 2027 ਚੋਣਾਂ ਲੜਨ ਦਾ ਐਲਾਨ ਕੀਤਾ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਉਹ ਤਾਂ ਹਾਲੇ ਸਮਾਂ ਪਿਆ, ਪਰ ਐਲਾਨ ਹੈਗਾ ਕਿ ਇਸ ਫੀਲਡ ਦੇ ਵਿੱਚ ਉਤਰਦੇ ਤਾਂ ਗਾਹ ਤੋਂ ਇਲੈਕਸ਼ਨ ਲੜਾਂਗੇ।
ਜੀ ਬਾਬੂ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ, ਜਾਂ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਕਾਰਨ ਮੰਨਦਾ ਜੀ, ਸਰਕਾਰ, ਕੁਛ ਪੋਲੀਟੀਸ਼ੀਅਨ, ਕੁਛ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ।
ਜੀ
ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ, ਸਾਰਾ ਦਾਲ ਹੀ ਕਾਲੀ ਹੈ।
ਜੀ ਜੀ
ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ, ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਮੰਨਿਆ।
ਜੀ ਜੀ
ਠੀਕ ਹੈ, ਸਾਡੀ ਸਰਕਾਰ ਤਾਂ ਉਹਨੂੰ ਕਹਿੰਦੀ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ ਚ ਰੱਬ ਵਸਿਆ, ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ।
ਜੀ ਬਿਲਕੁਲ।
ਹਥਿਆਰ ਕਿੱਥੋਂ ਆਏ, ਪੈਸਾ ਕਿਵੇਂ ਗਿਆ, ਕਿਹਦੇ ਕੋਲੇ ਗਿਆ, ਕਿਹੜੇ ਵੈਪਨ ਆਏ, ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ।
ਬਾਪੂ ਜੀ, ਇੱਕ ਪਿਛਲੇ ਦਿਨ ਦਿੱਲੀ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ, ਉਹਦੀ ਇੱਕ ਵਾਰੀ ਨਿਊਜ਼ ਆਈ, ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਵੀ ਕਿੱਥੇ ਰੱਖਿਆ ਸਰਕਾਰ ਨੇ, ਕਿੱਧਰ ਗਿਆ ਜੀਵਨ ਜੋਤ।
ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ।
ਜੀ
ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ, ਜਦ ਕਿ ਉਹਦਾ FIR ਦੇ ਵਿੱਚ ਨਾਂ ਹੈ।
ਜੀ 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 ਜੀ
ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ LOC ਹਟਾਤੀ? 24 ਘੰਟੇ।
ਜੀ।